ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਮਨੀ ਡੇਅਰੀ ਫਾਰਮ ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਸ਼ਹਿਰ ਜੈਤੋ, ਜਿਲ੍ਹਾ ਫ਼ਰੀਦਕੋਟ, ਤਹਿਸੀਲ ਵੀ ਦੋਸਤੋ ਜੈਤੋ ਹੀ ਆ। ਅੱਜ ਦੀ ਵੀਡੀਓ 'ਚ ਦੋਸਤੋ ਸਾਹੀਵਾਲ ਵੈੜ ਦਿਖਾਊਂਗਾ, ਚੰਗੇ ਥਣ ਹਵਾਨੇ ਵਾਲੀ ਤੇ ਬਿਲਕੁਲ ਤਾਜ਼ੀ ਸੂਈ ਹੈ 10-15 ਮਿੰਟ ਪਹਿਲਾਂ ਹੀ। ਤੇ ਬਾਈ ਜੀ ਹੁਣ ਚੰਗੇ ਦੁੱਧ ਵਾਲੀ ਦੱਸਦੇ ਆ, ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਈ ਆ, 10-15 ਮਿੰਟ ਦੋਸਤੋ ਸੂਈ ਨੂੰ ਸਮਾਂ ਹੋ ਗਿਆ। ਬੱਚਾ ਮਗਰ ਵੱਛਾ। ਪਹਿਲੇ ਸੂਏ ਬਾਈ ਕਹਿੰਦਾ ਵੈੜ ਨੇ 12 ਕਿਲੋ ਦੁੱਧ ਚਵਾਇਆ, ਐਤਕੀ ਬਾਈ ਕਹਿੰਦਾ 14-15 ਲੀਟਰ ਤੋਂ ਨਾਰਮਲ ਚਵਾ ਜੂਗੀ। ਬੱਚਾ ਮਗਰ ਵੱਛਾ ਦੋਸਤੋ, ਕੱਦ ਕਾਠ ਚੰਗਾ, ਥਣ ਦੋਸਤੋ ਹੱਥੀਂ ਚਵਾਈ ਲੱਗਿਆ ਹੋਇਆ, ਮੁੱਠੀ ਵਾਲਾ ਥਣ ਲੱਗਿਆ ਹੋਇਆ, ਸੇਮ ਹੀ ਸਾਈਜ਼ ਹੈ ਦੋਸਤੋ ਚਾਰੇ ਥਣਾਂ ਦਾ, ਫੋਰ ਸ਼ਾਂਕ ਭੋਰਾ ਨਹੀਂ। ਹਵਾਨਾ ਦੋਸਤੋ ਚੰਗਾ ਵੱਡਾ ਤਿਆਰ ਕੀਤਾ ਹੋਇਆ। ਦੋਸਤੋ ਬਹੁਤ ਵੀਰਾਂ ਦੀ ਡਿਮਾਂਡ ਸੀਗੀ ਕਿ ਸਾਹੀਵਾਲ ਵੈੜ ਦੀ ਵੀਡੀਓ ਬਣਾਓ, ਸਾਹੀਵਾਲ ਵੈੜ ਦੀ ਵੀਡੀਓ ਬਣਾਓ। ਉਹਨਾਂ ਵੀਰਾਂ ਦੀ ਡਿਮਾਂਡ ਤੇ ਸਾਹੀਵਾਲ ਲੈ ਕੇ ਆਏ ਬਹੁਤ ਚੰਗੀ, ਤੇ ਉਹ ਵੀ ਬਿਲਕੁਲ ਤਾਜ਼ੀ ਸੂਈ ਸਵਾਈ ਦੋਸਤੋ। ਥਣ ਚੰਗਾ ਮੁੱਠੀ ਵਾਲਾ ਲੱਗਿਆ ਹੋਇਆ, ਹੱਥੀਂ ਚੁਆਈ ਵਾਲਾ। ਕੱਦ ਕਾਠ ਦੋਸਤੋ ਦਰਮਿਆਨਾ ਹੀ ਆ, ਤੇ ਬਾਈ ਕਹਿੰਦਾ 14-15 ਕਿਲੋ ਨਾਰਮਲ ਚਵਾ ਜੂਗੀ। ਬਾਕੀ ਦੋਸਤੋ ਜੈਸਾ ਹੁਣ ਹਵਾਨੇ ਦੀ ਕੁਆਲਿਟੀ ਆ, ਇੰਨਾ ਦੁੱਧ ਵੈੜ ਨੂੰ ਨਾਰਮਲ ਚਵਾਉਣਾ ਚਾਹੀਦਾ। ਸਿੰਗੋਂ ਘੋਨੀ ਆ ਦੋਸਤੋ, ਕੱਦ ਕਾਠ ਚੰਗਾ। ਦੇਖ ਸਕਦੇ ਆ ਦੋਸਤੋ ਧਾਰਾਂ, ਮੋਟੀ ਧਾਰਾ ਦੋਸਤੋ, ਗੰਨੇ ਵਰਗਾ ਚਵਾ ਗਾਂ ਦਾ ਆ, ਵੇਖ ਸਕਦੇ ਆ ਦੋਸਤੋ। ਤੇ ਰੇਟ ਬਾਈ ਨੇ ਰੱਖਿਆ ਹੋਇਆ 47,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ। ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਸਾਰਿਆਂ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ।